ਅਬਜ਼ਰਵੇਸ਼ਨ ਹੋਮ ਨੂੰ ਵਿਜ਼ਿਟ ਕਰਨ ਦਾ ਕਾਫੀ ਦੇਰ ਤੋਂ ਮੈਂ ਸੋਚ ਰਹੀ ਸੀ ਔਰ ਕਈ ਵਾਰ ਕਈ ਜਗ੍ਹਾ ਤੋਂ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਸੀ ਕਿ ਬੱਚੇ ਕਈ ਵਾਰ ਹੀ ਚਲੇ ਜਾਂਦੇ ਆ ਜਾਂ ਫਸ ਜਾਂਦੇ ਸੋ ਇੱਥੇ ਮੈਂ ਫ੍ਰੀ ਰਿਪੋਰਟ ਦਾ ਵਿਜ਼ਿਟ ਕੀਤਾ ਔਰ ਉਹਦੇ ਵਿੱਚ ਕੁਝ ਪ੍ਰੋਬਲਮਸ ਹੈਗੀਆਂ ਜਿਹੜੀਆਂ ਇਮੀਡੀਏਟਲੀ ਸੋਲਵ ਕਰਨ ਦੀ ਲੋੜ ਹੈ ਜਿਵੇਂ ਬੱਚਾ ਦਾ ਥੋੜਾ ਜਿਹਾ ਮਿਆਰ ਜਿਹੜਾ ਰਹਿਣ ਦਾ ਉਹਨੂੰ ਚੱਕਣ ਦੀ ਲੋੜ ਹੈ ਰੈਂਸਾਂ ਦੇ ਵਿੱਚ ਖਾਣਾ ਵਗੈਰਾ ਚੱਕੀ ਤੌਰ ਠੀਕ ਹੈ ਕਉਸ਼ ਬੱਚੇ ਦਾ ਅਸਲ ਜਿਕੇ ਐਂਟਰਟੇਨਮੈਂਟ ਨਹੀਂ ਹੈ ਸੋ ਉਹਦੇ ਲਈ ਵੀ ਅਸੀਂ ਅੰਡਰ ਸਿਕਿਉਰਿਟੀ ਯੂ ਨੋ ਐਂਟਰਟੇਨਮੈਂਟ ਪਲਸ ਐਜੂਕੇਸ਼ਨ ਔਰ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹਾਂਗੀ ਕਿ ਸਕਿੱਲ ਡਿਵੈਲਪਮੈਂਟ ਤੇ ਜ਼ੋਰ ਦਵਾਂਗੇ ਤਾਂ ਕਿ ਬੱਚੇ ਜਿਹੜੇ ਤਰਾਹੇ ਪਏ ਆ ਉਹਨਾਂ ਨੂੰ ਅਸੀਂ ਸਿੱਧੀ ਰਾਹ ਤੇ ਲੈ ਕੇ ਜਾਈਏ ਖੇਡ ਦੀ ਵੀ ਗੱਲ ਕਿਸੇ ਨੂੰ ਇੱਕ ਮੁੱਦਾ ਮਿਲਦਾ ਹਾ ਆਊਟਡੋਰ ਦੇ ਵਿੱਚ ਕਹਿੰਦੇ ਕਿ ਸਾਨੂੰ ਬਾਹਰ ਤੇ ਜਾਣ ਦਿੱਤੇ ਕੁਝ ਸਕਾਇਤਾਂ ਵੀ ਆਈਆਂ ਅਸੀਂ ਕਿ ਬਾਹਰ ਜਾਂਦੇ ਆ ਤਾਂ ਉਹ ਕੰਟੈਕਟ ਕਰਦੇ ਆ ਜਾਂ ਉਹ ਕੁਝ ਮੋਬਾਈਲ ਫੋਨ ਅੰਦਰ ਸਿੱਟੇ ਗਏ ਉਹਦੇ ਕਰਕੇ ਪ੍ਰੀਕਾਸ਼ਨ ਯੂਜ਼ ਕੀਤੀ ਗਈ ਹੈ ਪਰ ਮੈਂ ਇਹ ਸਾਰੇ ਜੋ ਆਬਜ਼ਰਵੇਸ਼ਨ ਹੋਮ ਸੰਭਾਲ ਰਹੇ ਇਹਨਾਂ ਦੀ ਵੀ ਲਗਾਤਾਰ ਚੱਲ ਰਹੀ ਹੈ ਕਿ ਅੰਡਰ ਆਬਜ਼ਰਵੇਸ਼ਨ ਬੱਚਿਆਂ ਨੂੰ ਇਸ ਮੌਕੇ ਤੋਂ ਬਾਅਦ ਨਾ ਰੱਖਿਆ ਜਾਵੇ ਉਸ ਤੋਂ ਨਾ ਇੰਡੋਰ ਗੇਮ ਸਵੀਕਾਰ ਸੋ ਉਹ ਵੀ ਇੰਤਜ਼ਾਰ ਕਰਦਾ ਜ਼ਿਆਦਾਤਰ ਕੀ ਮੁਸ਼ਕਲ ਸੀ ਇਹਨਾਂ ਦਾ ਅ ਵੈਸੇ ਤਾਂ ਬੱਚੇ ਕਿਉਂਕਿ ਛੋਟੀ ਉਮਰ ਦੇ ਹੁੰਦੇ ਆ ਔਰ ਘਰੋਂ ਜਿਵੇਂ ਕਿ ਉਹ ਡਿਪਰਾਈਟ ਹੋਮ ਸਿਕਨੈਸ ਨਾਲ ਡਿਪਰੈਸ਼ਨ ਚ ਹੁੰਦੇ ਆ ਸੋ ਡਿਪਰੈਸ਼ਨ ਕਰਕੇ ਉਹ ਕਦੇ ਕੁਝ ਕਹਿੰਦੇ ਆ ਵੀ ਸਾਨੂੰ ਪੇਰੈਂਟਸ ਨਾਲ ਗੱਲ ਨਹੀਂ ਹੋ ਰਹੀ ਜਾਂ ਕਦੇ ਕਹਿੰਦੇ ਕਿ ਸਾਨੂੰ ਖੇਡਣ ਨੂੰ ਕੁਝ ਨਹੀਂ ਪੜ੍ਹਨ ਨੂੰ ਕੁਝ ਨਹੀਂ ਸੋ ਇੱਕ ਉਹਨਾਂ ਦੀ ਕਨਸੈਂਟਰੇਸ਼ਨ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਉਹਨਾਂ ਨੂੰ ਬੱਚਿਆਂ ਦਾ ਕਿਸੇ ਵੱਸੇ ਧਿਆਨ ਲੱਗੇ ਸੋ ਮੇਰੀ ਪੂਰੀ ਕੋਸ਼ਿਸ਼ ਹੈ ਕਿ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਪ੍ਰੋਬਲਮ ਹੈ ਕਿਤੇ ਉਹਨਾਂ ਨੂੰ ਲੱਗ ਰਿਹਾ ਕਿ ਖਾਣਾ ਵਧੀਆ ਨਹੀਂ ਹੈ ਕਿਵੇਂ ਨਹੀਂ ਹੈ ਮੈਂ ਚੈੱਕ ਕਰਾਂਗੀ ਆਪ ਬੇਸਿਕ ਲੈਵਲ ਤੇ ਆ ਕੇ ਔਰ ਸੌਟ ਆਊਟ ਕਰਾਂਗੀ ਕੋਈ ਬਹੁਤੀਆਂ ਵੱਡੀਆਂ ਪ੍ਰੋਬਲਮ ਨਹੀਂ ਹੈ ਜਿਹੜੀ ਆਪਾਂ ਖਾਲੀ ਨਹੀਂ ਕਰ ਸਕਦੇ। ਨਾ ਕਿ ਫੋਰਮ ਨੇ ਕਿਹਾ। ICBS ਫੰਡਸ ਕਹਿ ਰਹੇ ਕਿ ਨਹੀਂ ਆ ਰਹੇ ਮੈਂ ਉਹਨੇ ਗੱਲ ਕੀਤੀ ਹੈ। ਪਰसों ਅਸੀਂ ਦਿੱਲੀ ਕਮੇਟ ਆਫ ਇੰਡੀਆ ਨਾਲ ਇਸੇ ਫੰਡਸ ਦੀ ਮੀਟਿੰਗ ਕਰਨ ਜਾ ਰਹੇ ਹਾਂ। ਔਰ ਕੁਝ ਦਿਨਾਂ ਵਿੱਚ ਹੀ ਫੰਡਸ ਉੱਥੇ ਲੈ ਕੇ ਆਵਾਂਗੇ ਜਿਹੜੀ ਕਿਤੇ ਵੀ ਇਸੇ ਤਰ੍ਹਾਂ ਦੇ ਵੀ ਘਾਟ ਹੈ ਫੰਡਸ ਦੇ ਰਿਗਾਰਡਿੰਗ। ਉਹ ਇਸ ਮਹੀਨੇ ਦੇ ਵਿੱਚ ਪੂਰੀ ਦੇ ਅੰਦਰ ਤੋਂ ਹੁੰਦੇ ਸਾਰੇ ਬਾਰੇ ਤੇ ਆਈਸੀਪੀਐਸ ਕੇਂਦਰ ਨਾਲ ਰਿਲੇਟਡ ਸਕੀਮ ਹੈ ਪਰ ਉਹਦੇ ਵਿੱਚ ਅਸੀਂ ਕੁਝ ਆਪਣੇ ਤੌਰ ਤੇ ਵੀ ਐਡ ਕਰਾਂਗੇ ਜਿਵੇਂ ਮੈਂ ਸਕਿੱਲ ਡਿਵੈਲਪਮੈਂਟ ਦੀ ਗੱਲ ਕਰ ਰਹੀ ਹਾਂ ਉਹ ਸਾਰੇ ਆਬਜ਼ਰਵੇਸ਼ਨ ਹੋਲਸ ਦੇ ਵਿੱਚ ਬੱਚਿਆਂ ਲਈ ਕੁਝ ਕਲਾਸਿਸ ਸ਼ੁਰੂ ਕਰਨ ਜਾ ਰਹੇ ਹਾਂ ਜਿਦੇ ਵਿੱਚ ਉਹਨਾਂ ਦੇ ਵਿੱਚ ਜੋ ਵੀ ਟੈਲੈਂਟ ਹੈ ਉਹਨੂੰ ਉਭਾਰ ਕੇ ਉਹਨੂੰ ਜਿਹੜਾ ਇਸ ਪਾਸੇ ਵੱਲ ਗਲਤ ਰਾਹ ਤੁਰਿਆ ਹੈ ਉਹਨੂੰ ਡਾਇਵਰਟ ਕਰਾਂਗੇ ਇਹ ਬਿੱਡਾਂ ਦੀ ਗੱਲ ਨਹੀਂ ਹੋਣੀ ਗੱਦਿਆਂ ਦੀ ਗੱਲ ਸੀ ਅ ਬਹੁਤ ਵਧੀਆ ਹਾਲਤ ਨਹੀਂ ਸੀ ਔਰ ਮੈਨੂੰ ਵੀ ਦੇਖ ਕੇ ਬਹੁਤ ਬੁਰਾ ਲੱਗਿਆ ਉਹਨੂੰ ਆਪਾਂ ਸੁਧਾਰਾਂਗੇ ਇਸ ਲਈ ਮੈਂ ਇਮੀਡੀਏਟਲੀ ਫੰਡ ਰੀਲੀਜ਼ ਕਰਨ ਦੀ ਗੱਲ ਕੀਤੀ ਹੈ ਔਰ ਤੁਹਾਨੂੰ ਦੱਸਾਂ ਮੀ ਅਸੀਂ ਬਹੁਤ ਜਲਦ ਜੋ ਬੱਚੇ ਗਰਮਾ ਚਾਤਰਾ ਲੈ ਰਹੇ ਨੇ ਉਹਨੂੰ ਠੀਕ ਕਰਾਂ ਜਿਹੜੇ ਬੱਚੇ ਕੁਝ 1800 ਤੋਂ 1000 ਤੋਂ ਕਿਹਾ ਉਹਨਾਂ ਦੀ ਕਿਸ ਤਰ੍ਹਾਂ ਦੀ ਅ ਬੱਚੇ ਜਿਹੜੇ ਵੱਡੇ ਆ ਉਹਨਾਂ ਨੇ ਕੁਝ ਆਪਣੀਆਂ ਪ੍ਰੋਬਲਮ ਦੱਸੀਆਂ ਕੁਝ ਇਹ ਵੀ ਕਹਿ ਰਹੇ ਕਿ ਅਸੀਂ ਪੜਨਾ ਚਾਹੁੰਦੇ ਆ ਅਕੀਦਾ ਖਲਾ ਲੈਣਾ ਚਾਹੁੰਦੇ ਆ ਸੋ 1 ਬਾਈ 1 ਨੂੰ ਸੌਰਟ ਆਊਟ ਕਰਾਂਗੇ ਕਿਉਂਕਿ ਛੋਟੇ ਬੱਚਿਆਂ ਦਾ ਮਨ ਹੋਰ ਤਰ੍ਹਾਂ ਹੁੰਦਾ ਸੋ ਕੋਸ਼ਿਸ਼ ਇਹ ਹੀ ਹੈ ਕਿ ਵੱਡੇ ਬੱਚਿਆਂ ਦੀ ਜਿੱਦਰ ਨੂੰ ਡਾਇਵਰਸ਼ਨ ਉਹਨਾਂ ਨੂੰ ਲੈ ਕੇ ਜਾਈਏ ਬਾਕੀ ਕ੍ਰਾਈਮ ਵਿੱਚੋਂ ਆਏ ਹੋਏ ਨੇ ਬਹੁਤੇ ਮਰਟਰ ਵਿੱਚੋਂ ਆਏ ਮਰਟਰ ਕੇਸਸ ਨਾਲ ਲੇਕੜ ਨੇ ਜਾਂ ਹੋਰ 302 ਦੀ ਗੱਲ ਕਰਦੇ ਨੇ ਸੋ ਉਹਨਾਂ ਬੱਚਿਆਂ ਦੀ ਵੱਲ ਮੈਨੂੰ ਲੱਗਦਾ ਕਿ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਭਾਈ ਦੀ ਸਕਿੱਲ ਦਾ ਪਹਿਲਾਂ ਵੀ ਨੰਨੀ ਇਤਨਾ ਨਹੀਂ ਬੱਚਿਆਂ ਦੇ ਕਹਿਣ ਮੁਤਾਬਕ ਪੂਰੀ ਤਰ੍ਹਾਂ ਸਾਨੂੰ ਨਹੀਂ ਸਿਖਾਇਆ ਗਿਆ ਜਦਕਿ ਪਹਿਲਾਂ ਕਹਿ ਰਹੇ ਕਿ ਪਲੰਬਰ ਆਉਂਦਾ ਹੁੰਦਾ ਪਲੰਬਰ ਕੀ ਸਾਨੂੰ ਗਾਈਡੈਂਸ ਦਿੱਤੀ ਜਾਂਦੀ ਸੀ ਪਰ ਜੋ ਬੱਚੇ ਕਹਿ ਰਹੇ ਆ ਮੈਂ ਉਹਦੇ ਵੱਲ ਧਿਆਨ ਦਵਾਂਗੇ ਅਗਰ ਉਹਨਾਂ ਨੂੰ ਨਹੀਂ ਸਿਖਾਇਆ ਜਾ ਰਿਹਾ ਤਾਂ ਉਹਨਾਂ ਨੂੰ ਸਿਖਾ